ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋਏ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਸੀ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ। ਅੱਜ ਇੱਥੇ ਇੱਥੇ ਕੱਲ ਹੋਰ ਪਿੰਡ ਹੋਣਾ ਨੂੰ, ਤੇਰੀ ਮਾਂ ਵਾਸਤੇ ਪਾਉਂਦੀ ਆ। ਜੇ ਤੂੰ ਤੁਰ ਗਿਆ ਉਹਦਾ ਕੀ ਬਣੂ, ਜਿਹੜੀ ਵੇਖ ਵੇਖ ਕੇ ਜਿਉਂਦੀ ਆ। ਸੁਣ ਪੁੱਤਰਾ ਨੂੰਹ ਦੀ ਮਹਿੰਦੀ ਦਾ ਨਾ ਹੋਇਆ ਰੰਗ ਪੁਰਾਣਾ ਵੇ। ਉਹ ਧੂਣੀ ਵਾਂਗੂ ਧੁਖਦੀ ਰਹੂ, ਮੈਥੋਂ ਦੁੱਖ ਨੀ ਜਰਿਆ ਜਾਣਾ ਵੇ। ਗੱਲ ਤੇਰਿਆਂ ਮੁਕਾਇਆਂ ਸੱਚੀ ਮੁੱਕ ਜਾਣੀ ਏ। ਆ ਲੈ ਵੇਖ ਲੈ ਨਬਜ ਮੇਰੀ ਰੁਕ ਜਾਣੀ ਏ। ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ। ਹਾਏ, ਤੂੰ ਕੀ ਜਾਣੇ ਅਸੀਂ ਤੈਨੂੰ ਕੀ ਕੀ ਮੰਨੀ ਬੈ।